ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਰ ਵਾਰ ਦੀ ਤਰ੍ਹਾਂ ਇੱਕ ਛੋਟੀ ਜਿਹੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਹੜੀ ਕਿ ਤੁਹਾਡੇ ਆਪਣੇ ਆਪ ਦੇ ਲਈ, ਤੁਹਾਡੇ ਪਰਿਵਾਰ ਦੇ ਲਈ, ਤੁਹਾਡੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਦੇ ਲਈ, ਜਿਨ੍ਹਾਂ ਦੇ ਘਰ ਬੇਟੀਆਂ ਨੇ, ਉਹਨਾਂ ਦੇ ਲਈ ਬਹੁਤ ਜ਼ਰੂਰੀ ਹੈ। ਤੁਸੀਂ ਆਪ ਵੀ ਸੁਣਿਓ ਤੇ ਵੱਧ ਤੋਂ ਵੱਧ ਹੋਰਨਾਂ ਦੀ ਭਲਾਈ ਦੇ ਲਈ ਇਹਨੂੰ ਸ਼ੇਅਰ ਵੀ ਕਰਿਓ। ਦੋਸਤੋ, ਜਿਨ੍ਹਾਂ ਵੀ ਵੀਰਾਂ ਭੈਣਾਂ ਦੇ ਘਰ ਬੇਟੀਆਂ ਨੇ ਜਨਮ ਲਿਆ, ਬੇਟੀਆਂ ਪੜ੍ਹਦੀਆਂ ਨੇ, ਸਾਰਿਆਂ ਦੀ ਇੱਛਾ ਹੁੰਦੀ ਹੈ ਕਿ ਬੇਟੀਆਂ ਵਧੀਆ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜੀਆਂ ਹੋਣ, ਆਪਣੇ ਆਪ ਦੇ ਵਿੱਚ ਉਹ ਜ਼ਿੰਦਗੀ ਦੇ ਵਿੱਚ ਇੰਡੀਪੈਂਡੈਂਟ ਬਣਨ। ਸੋ ਉਹਦੇ ਵਾਸਤੇ ਆਪਾਂ ਆਪਣੀਆਂ ਬੇਟੀਆਂ ਨੂੰ ਪੜ੍ਹਾਉਂਦੇ ਹਾਂ, ਵਧੀਆ ਇੰਸਟੀਚਿਊਟ ਦੇ ਵਿੱਚ ਕੋਚਿੰਗ ਕਰਾਉਂਦੇ ਹਾਂ। ਸੋ ਬਹੁਤ ਸਾਰੇ ਪੰਜਾਬ ਦੇ ਵੀਰ ਭੈਣ, ਪਹਿਲਾਂ ਇਹ ਇਸ ਤਰ੍ਹਾਂ ਦਾ ਰਿਵਾਜ ਸੀ ਕਿ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਦੇ ਬਾਵਜੂਦ ਵੀ ਉਹਨਾਂ ਨੂੰ ਪੈਸਾ ਖਰਚ ਕਰਕੇ ਬਾਹਰ ਭੇਜਿਆ ਜਾਂਦਾ ਸੀ, ਜਿਹੜਾ ਕਿ ਇਹ ਹੌਲੀ ਹੌਲੀ ਰੁਝਾਨ ਜਿਹੜਾ ਹੁਣ ਘੱਟ ਹੋ ਰਿਹਾ। ਉਹ ਵਜ੍ਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਡਿਟੇਲ ਵਿੱਚ ਇੱਥੇ ਗੱਲ ਕਰਨ ਦਾ ਸਮਾਂ ਨਹੀਂ। ਪਰ ਮੈਂ ਕਹਿਣਾ ਇਹੀ ਚਾਹੁੰਦਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਬੇਟੀ ਪੜ੍ਹ ਲਿਖ ਕੇ ਵਧੀਆ ਅਹੁਦੇ ਤੇ ਅਫਸਰ ਬਣੇ, ਆਪਣੇ ਪੈਰਾਂ ਤੇ ਖੜ੍ਹੀ ਹੋਵੇ, ਉਹਦੀ ਆਪਣੀ ਪਹਿਚਾਣ ਹੋਵੇ, ਉਹ ਜ਼ਿੰਦਗੀ ਦੇ ਵਿੱਚ ਆਪਣੇ ਆਪ ਦੇ ਵਿੱਚ ਇੰਡੀਪੈਂਡੈਂਟ ਹੋਵੇ, ਤਾਂ ਉਹਨੂੰ ਬਹੁਤ ਵਧੀਆ ਮੌਕਾ ਜਿਹੜਾ ਦਿੱਤਾ ਜਾ ਰਿਹਾ। ਪੰਜਾਬ ਦੇ ਵਿੱਚ ਇੱਕ ਇੰਸਟੀਚਿਊਟ ਹੈ ਜਿਹੜੀ ਮੈਂ ਤੁਹਾਡੇ ਨਾਲ ਉਹਦੀ ਜਾਣਕਾਰੀ ਸਾਂਝੀ ਕਰਨ ਲੱਗਾ। ਉਹਦੇ ਵਿੱਚ ਬੱਚਿਆਂ ਨੂੰ ਪਲੱਸ 1 ਔਰ ਪਲੱਸ 2 ਦੀ ਪੜ੍ਹਾਈ ਵੀ ਫ੍ਰੀ ਕਰਾਈ ਜਾਂਦੀ ਹੈ ਇੰਟਰਨੈਸ਼ਨਲ ਸਕੂਲ ਦੇ ਵਿੱਚ, ਤੇ ਨਾਲੇ ਉਹਨਾਂ ਨੂੰ 2 ਸਾਲ ਕੋਚਿੰਗ ਦਿੱਤੀ ਜਾਂਦੀ ਹੈ। ਭਾਰਤ ਦੀਆਂ ਰੱਖਿਆ ਸੈਨਾਵਾਂ, Indian Armed Forces, Army, Air Force, Navy, BSF ਅਤੇ ਹੋਰ ਸੈਨਾਵਾਂ ਦੇ ਜਿੰਨੇ ਵੀ ਅੰਗ ਨੇ, ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਕਮਿਸ਼ਨਡ ਆਫੀਸਰ ਬਣਨ ਦੇ ਲਈ ਬੱਚਿਆਂ ਨੂੰ ਉਹ ਜਿਹੜਾ ਪੇਪਰ ਹੁੰਦਾ ਹੈ ਨੈਸ਼ਨਲ ਡਿਫੈਂਸ ਅਕੈਡਮੀ ਦਾ, ਉਹਦੀ ਤਿਆਰੀ ਕਰਾਈ ਜਾਂਦੀ ਹੈ। ਕੋਚਿੰਗ ਵੀ ਫ੍ਰੀ ਕਰਾਈ ਜਾਂਦੀ ਹੈ, ਸਾਰਾ ਰਹਿਣ ਖਾਣ ਪੀਣ ਦਾ ਖਰਚਾ ਉਹ ਸਰਕਾਰ ਵੱਲੋਂ ਕੀਤਾ ਜਾਂਦਾ ਹੈ ਔਰ ਨਾਲ ਨਾਲ ਬੱਚਿਆਂ ਦੀ ਉੱਚ ਦਰਜੇ ਦੀ ਇੰਟਰਨੈਸ਼ਨਲ ਸਕੂਲ ਦੇ ਵਿੱਚ ਜਿਹੜੀ ਉਹ ਪੜ੍ਹਾਈ ਵੀ ਕਰਾਈ ਜਾਂਦੀ ਹੈ। ਸੋ ਉਹ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੀ ਕਰਨ ਲੱਗਾ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਤਾਂ ਕਿ ਬਹੁਤ ਜ਼ਰੂਰਤਮੰਦ ਵੀਰ ਹੁੰਦੇ ਨੇ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਨਹੀਂ ਹੁੰਦਾ, ਪਰ ਉਹਨਾਂ ਦੀ ਬੇਟੀਆਂ ਦੇ ਸੁਪਨੇ ਹੁੰਦੇ ਨੇ, ਉਹ ਵੀ ਪੜ੍ਹ ਲਿਖ ਕੇ ਸਮਾਜ ਦੇ ਵਿੱਚ ਉਹਨਾਂ ਦਾ ਇੱਕ ਨਾਮ ਬਣੇ, ਪਹਿਚਾਣ ਬਣੇ, ਉਹ ਆਪਣੇ ਪੈਰਾਂ ਤੇ ਖੜੀਆਂ ਹੋਣ। ਸੋ ਉਹਨਾਂ ਵਾਸਤੇ ਬਹੁਤ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੀ ਕਰਨ ਲੱਗਾ। ਜਾਣਕਾਰੀ ਇਸ ਤਰ੍ਹਾਂ ਕਿ ਪੰਜਾਬ ਦੇ ਮੋਹਾਲੀ ਸ਼ਹਿਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸੰਸਥਾ ਮਾਤਾ ਭਾਗੋ ਦੇ ਨਾਂ ਤੇ Mai Bhago Armed Forces Preparatory Institute for Girls, ਸੋ ਇਹਦੇ ਵਿੱਚ 2025 ਬੈਚ ਦੇ ਲਈ, ਜਿਹੜਾ ਕਿ ਅਪ੍ਰੈਲ 2025 ਤੋਂ ਸ਼ੁਰੂ ਹੋ ਰਿਹਾ ਹੈ, ਐਨਡੀਏ ਦੇ ਪੇਪਰ ਦੀ ਤਿਆਰੀ ਕਰਨ ਦੇ ਲਈ, ਸੋ ਉਹਦੀ ਜਿਹੜੀ ਐਡਮਿਸ਼ਨ ਹੈ ਉਹ ਚੱਲ ਰਹੀ ਹੈ, ਰਜਿਸਟ੍ਰੇਸ਼ਨ ਹੈ ਜਿਹੜੀ ਉਹ ਹੋਣੀ ਸ਼ੁਰੂ ਹੋ ਗਈ ਹੈ। ਸੋ ਸਾਰੇ ਵੀਰ ਭੈਣ ਬੱਚੇ ਨੋਟ ਕਰ ਲਓ, ਇਹ ਤੁਸੀਂ ਹੁਣੇ ਅਪਲਾਈ ਕਰ ਸਕਦੇ ਹੋ ਤੇ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈ ਉਹ 20 ਦਸੰਬਰ 2024 ਨੂੰ ਸ਼ਾਮ ਨੂੰ 6 ਵਜੇ ਜਿਹੜੀ ਉਹ ਬੰਦ ਹੋ ਜਾਏਗੀ ਰਜਿਸਟ੍ਰੇਸ਼ਨ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਕਰ ਸਕਦੇ ਹੋ। ਕਿਵੇਂ ਕਰਨਾ, ਕੀ ਉਹਦਾ ਸਾਰਾ ਪ੍ਰੋਸੈਸ ਹੈ, ਕੀ ਉਹਦੇ ਵਾਸਤੇ ਸ਼ਰਤਾਂ ਚਾਹੀਦੀਆਂ ਨੇ, ਉਹ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਜੀ। ਆਨਲਾਈਨ ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਹੋਣੀ ਹੈ, ਇਹਦੇ ਵਾਸਤੇ ਤੁਸੀਂ ਕਿਤੇ ਕੋਈ ਡਾਕ ਦੇ ਰਾਹੀਂ ਕੋਈ ਡਾਕੂਮੈਂਟ ਨਹੀਂ ਭੇਜਣਾ, ਪੋਸਟ ਦੇ ਰਾਹੀਂ। ਸੋ ਇਹ ਕੁੜੀਆਂ ਦੇ ਲਈ ਇਹ ਬਹੁਤ ਵਧੀਆ ਸੁਨਹਿਰੀ ਮੌਕਾ ਹੈ, ਬਿਨਾਂ ਕੋਈ ਖਰਚ ਕੀਤਿਆਂ। ਸੋ ਉਹਦੇ ਵਾਸਤੇ ਜਿਹੜੀ 5 ਜਨਵਰੀ ਨੂੰ ਇਹ ਦਾਖਲਾ ਪ੍ਰੀਖਿਆ ਹੋਣੀ ਹੈ। ਸੋ ਪੇਪਰ ਦੇ ਵਿੱਚ ਜਿਹੜਾ ਸਿਲੇਬਸ ਆਉਂਦਾ, ਉਹਦੀ ਵੀ ਜਾਣਕਾਰੀ ਤੁਹਾਨੂੰ ਸਾਰੀ ਮਿਲੇਗੀ। ਸੋ ਇਹਦੇ ਵਾਸਤੇ ਯੋਗਤਾ ਕੀ ਕੀ ਚਾਹੀਦੀ ਹੈ ਬੱਚਿਆਂ ਦੀ, ਇਹ ਤੁਸੀਂ ਨੋਟ ਕਰ ਲਓ। ਪੰਜਾਬ ਦੀਆਂ ਰਹਿਣ ਵਾਲੀਆਂ ਬੇਟੀਆਂ, ਜਿਨ੍ਹਾਂ ਦਾ ਡੋਮਿਸਾਈਲ ਪੰਜਾਬ ਹੈ, ਉਹਨਾਂ ਨੂੰ 2025 ਦੇ ਵਿੱਚ ਜਿਹੜੀ ਬੋਰਡ ਦੀ ਪ੍ਰੀਖਿਆ ਬੇਟੀਆਂ ਦੇ ਰਹੀਆਂ ਨੇ, 10ਵੀਂ ਕਲਾਸ ਦੀ ਪ੍ਰੀਖਿਆ ਦੇ ਰਹੀਆਂ ਨੇ, ਜਾਂ ਜਿਨ੍ਹਾਂ ਬੇਟੀਆਂ ਨੇ 10ਵੀਂ ਪਾਸ ਕਰ ਲਈ ਹੈ, ਉਹ 11ਵੀਂ ਵਿੱਚ ਪੜ੍ਹਦੀਆਂ ਨੇ, ਉਹ ਵੀ ਇਹਦੇ ਵਾਸਤੇ ਅਪਲਾਈ ਕਰ ਸਕਦੀਆਂ ਨੇ। ਅਪਲਾਈ ਕਰਨ ਵਾਲੇ ਬੱਚਿਆਂ ਦਾ ਜਿਹੜਾ ਜਨਮ ਹੈ 2 ਜੁਲਾਈ 2008 ਤੋਂ ਪਹਿਲਾਂ ਨਹੀਂ ਹੋਣਾ ਚਾਹੀਦਾ। ਨੋਟ ਕਰ ਲਓ ਫਿਰ, ਜਿਹੜੀਆਂ ਵੀ ਬੱਚੀਆਂ ਇਸ ਇੰਸਟੀਚਿਊਟ ਵਿੱਚ ਅਫਸਰ ਬਣਨ ਲਈ ਤਿਆਰੀ ਕਰਨ ਵਾਸਤੇ ਦਾਖਲ ਹੋਣਾ ਚਾਹੁੰਦੀਆਂ ਨੇ, ਉਹਨਾਂ ਦੀ ਜਿਹੜੀ ਉਮਰ ਹੈ 2 ਜੁਲਾਈ 2008 ਤੋਂ ਪਹਿਲਾਂ ਦੀ ਨਹੀਂ ਹੋਣੀ ਚਾਹੀਦੀ। ਔਰ ਇਹਦੇ ਵਿੱਚ ਬੱਚਿਆਂ ਦਾ ਮੈਡੀਕਲ ਐਗਜ਼ਾਮ ਵੀ ਹੋਏਗਾ, ਜਿਹੜਾ ਯੂਪੀਐਸਸੀ ਦੁਆਰਾ ਐਨਡੀਏ ਨੋਟੀਫਿਕੇਸ਼ਨ ਦੇ ਵਿੱਚ ਜਿਹੜੇ ਮਾਪਦੰਡ ਦਿੱਤੇ ਹੁੰਦੇ ਨੇ ਮੈਡੀਕਲ ਦੇ, ਉਸ ਹਿਸਾਬ ਨਾਲ ਜਿਹੜਾ ਮੈਡੀਕਲ ਫਿਟਨੈਸ ਤੁਹਾਡਾ ਜਿਹੜਾ ਉਹ ਚੈੱਕ ਕੀਤੀ ਜਾਏਗੀ। ਤੋਂ ਦਾਖਲਾ ਪ੍ਰੀਖਿਆ ਦੇ ਵਿੱਚ ਜਿਹੜੇ ਵਿਸ਼ਿਆਂ ਦੀ ਤਿਆਰੀ ਕਰਾਈ ਜਾਏਗੀ, ਉਹਦੇ ਵਿੱਚ ਅੰਗਰੇਜ਼ੀ, ਗਣਿਤ, ਵਿਗਿਆਨ, ਸਮਾਜਿਕ ਸੋਸ਼ਲ ਸਟੱਡੀ, ਸਮਾਜਿਕ ਅਧਿਐਨ, ਸੋ ਸੀਬੀਐਸਈ ਸਟੈਂਡਰਡ ਦੀ ਜਿਹੜੀ ਤਿਆਰੀ ਇਹਦੇ ਵਿੱਚ ਕਰਾਈ ਜਾਏਗੀ। ਇੰਗਲਿਸ਼, ਮੈਥ, ਸਾਇੰਸ ਔਰ ਸੋਸ਼ਲ ਸਟੱਡੀ, ਇਹਦੇ ਵਿੱਚ ਜਿਹੜੀ ਤਿਆਰੀ ਕਰਾਈ ਜਾਏਗੀ ਬੱਚਿਆਂ ਨੂੰ। ਔਰ ਪਿਛਲੇ ਸਾਲਾਂ ਦੇ ਜਿਹੜੇ ਪ੍ਰਸ਼ਨ ਹੈ, ਉਹ ਮਾਤਾ ਭਾਗੋ ਇੰਸਟੀਚਿਊਟ ਦੀ ਵੈਬਸਾਈਟ ਦੇ, AFPI ਇਹ ਵੈਬਸਾਈਟ ਹੈ, ਇਹਦੇ ਉੱਪਰ ਤੁਸੀਂ ਪਿਛਲੇ ਸਾਲਾਂ ਦੇ ਜਿਹੜੇ ਪੇਪਰ ਉਹ ਬੱਚੇ ਚੈੱਕ ਕਰ ਸਕਦੇ ਨੇ, ਤਾਂ ਕਿ ਉਹਨਾਂ ਨੂੰ ਤਿਆਰੀ ਕਰਨ ਵਿੱਚ ਆਸਾਨੀ ਹੋਏਗੀ। ਸੋ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਤੁਸੀਂ ਨੋਟ ਕਰ ਲਓ, www.mbafpigirls.com। ਇਹ ਤੇ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਜਾਣਕਾਰੀ। ਸੈਕਟਰ 66 ਦੇ ਵਿੱਚ, ਸੈਕਟਰ 66 ਦੇ ਵਿੱਚ, ਮੁਹਾਲੀ ਦੇ ਵਿੱਚ ਇੰਸਟੀਚਿਊਟ ਬਣਿਆ ਹੋਇਆ ਔਰ ਇਹਦੀ ਮੇਲ ਆਈਡੀ, ਜਿੱਥੋਂ ਤੁਸੀਂ ਮੇਲ ਭੇਜ ਕੇ ਵੀ ਸਾਰੀ ਜਾਣਕਾਰੀ ਲੈ ਸਕਦੇ ਹੋ, ਮਾਈ ਭਾਗੋ।
afpiforgirls@gmail.com, ਇਹਦੇ ਤੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਮੇਲ ਕਰਕੇ। ਔਰ ਜੇ ਤੁਸੀਂ ਫੋਨ ਕਰਕੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ 0172 2233105 ਅਤੇ ਮੋਬਾਈਲ ਨੰਬਰ ਨੋਟ ਕਰ ਲਓ 98725 97267, 9872597267। ਇਸ ਨੰਬਰ ਤੇ ਵੀ ਫੋਨ ਕਰਕੇ ਤੁਸੀਂ ਜਿਹੜੀ ਪੂਰੀ ਜਾਣਕਾਰੀ ਲੈ ਸਕਦੇ ਹੋ। ਆਨਲਾਈਨ ਜਿਹੜੀ ਸਾਡੀਆਂ ਬੱਚੀਆਂ ਨੇ ਇਹਦੇ ਵਿੱਚ ਅਪਲਾਈ ਕਰਨਾ ਹੈ ਔਰ ਜਿਹੜੀਆਂ ਬੱਚੀਆਂ 10ਵੀਂ ਦਾ ਐਗਜ਼ਾਮ ਦੇ ਚੁੱਕੀਆਂ ਨੇ ਜਾਂ ਉਹਨਾਂ ਦਾ ਅਗਲੇ ਸਾਲ 2025 ਦੇ ਵਿੱਚ 10ਵੀਂ ਦਾ ਐਗਜ਼ਾਮ ਹੋਣਾ ਹੈ, ਉਹ ਬੱਚੀਆਂ ਇਹਦੇ ਵਾਸਤੇ ਅਪਲਾਈ ਕਰ ਸਕਦੀਆਂ ਨੇ। ਸੋ ਬਹੁਤ ਵਧੀਆ ਮੌਕਾ ਹੈ ਸਾਡੀਆਂ ਬੇਟੀਆਂ ਵਾਸਤੇ, ਜਿਹੜੀਆਂ ਆਪਣੇ ਪੈਰਾਂ ਤੇ ਖੜੀਆਂ ਹੋਣਾ ਚਾਹੁੰਦੀਆਂ ਨੇ ਔਰ ਹੁਸ਼ਿਆਰ ਨੇ ਪੜ੍ਹਨ ਦੇ ਵਿੱਚ। ਕਈ ਵਾਰ ਮਾਪਿਓ ਖਰਚਾ ਨਹੀਂ ਕਰ ਸਕਦੇ, ਪ੍ਰਾਈਵੇਟ ਕੋਚਿੰਗ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਨਹੀਂ ਪੜ੍ਹਾ ਸਕਦੇ ਜਾਂ ਆਉਣ ਜਾਣ ਦਾ ਬਹੁਤ ਜ਼ਿਆਦਾ ਜਿਹੜੀ ਉਹਨਾਂ ਨੂੰ ਫਿਕਰ ਰਹਿੰਦਾ ਬੱਚਿਆਂ ਨੇ ਕਿਵੇਂ ਜਿਹੜਾ ਸਫ਼ਰ ਕਰਨਾ। ਸੋ ਇਹ ਸਾਰੀਆਂ ਤੁਹਾਡੀਆਂ ਚਿੰਤਾਵਾਂ ਦੀ ਮੁਕਤੀ ਵਾਸਤੇ ਇਹ ਜਿਹੜਾ ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ। ਕਈ ਵਾਰ ਸਰਕਾਰ ਦੀਆਂ ਬਹੁਤ ਸਾਰੇ ਨੀਤਾਂ ਆਪਾਂ ਨੂੰ ਚੰਗੀਆਂ ਨੀਤੀਆਂ ਨਹੀਂ ਲੱਗਦੀਆਂ, ਪਰ ਉਹਦੇ ਵਿੱਚ ਜਿਹੜੀਆਂ ਵਧੀਆ ਨੀਤੀਆਂ, ਵਧੀਆ ਕੰਮ ਸਰਕਾਰ ਕਰ ਰਹੀ ਹੁੰਦੀ ਹੈ, ਉਹ ਵੀ ਸਾਡੇ ਧਿਆਨ ਵਿੱਚੋਂ ਹਟ ਜਾਂਦੇ ਨੇ। ਸੋ ਇਹ ਵੀ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਇਹ ਲੜਕੀਆਂ ਵਾਸਤੇ ਜਿਹੜਾ ਇੱਕ ਇੰਸਟੀਚਿਊਟ ਚੱਲ ਰਿਹਾ, ਲੜਕਿਆਂ ਵਾਸਤੇ ਵੀ ਮਹਾਰਾਜਾ ਰਣਜੀਤ ਸਿੰਘ ਪ੍ਰੋਪਰਾਈਟਰੀ ਇੰਸਟੀਚਿਊਟ ਚੱਲ ਰਿਹਾ, ਉਹਦੀ ਵੀ ਜਾਣਕਾਰੀ ਮੈਂ ਵੀਡੀਓ ਦੇ ਵਿੱਚ ਦਿੱਤੀ ਹੋਈ ਹੈ ਤੁਹਾਨੂੰ। ਮੈਂ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਸ਼ੇਅਰ ਕਰ ਦਿਆਂਗਾ। ਤੁਸੀਂ ਉਹ ਜਾਣਕਾਰੀ, ਆ ਵੀਡੀਓ ਮੈਂ ਪਾਈ ਹੋਈ ਹੈ ਇਸੇ ਚੈਨਲ ਤੇ, ਉਹ ਲੜਕੇ ਵੀ ਉਹਦੇ ਵਾਸਤੇ ਜਿਹੜੀ ਤਿਆਰੀ ਕਰ ਸਕਦੇ ਨੇ ਅਫਸਰ ਬਣਨ ਦੇ ਲਈ, ਉਹ ਵੀ ਇੰਸਟੀਚਿਊਟ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਚਲਾਇਆ ਜਾ ਰਿਹਾ। ਸੋ ਤੁਸੀਂ ਇਹ ਪੂਰੀ ਜਾਣਕਾਰੀ ਲੈ ਕੇ ਖੁਦ ਵੀ ਆਪਣੀਆਂ ਬੇਟੀਆਂ ਦੀ ਤਿਆਰੀ ਕਰਾਓ, ਜਿਹੜੀਆਂ ਬੇਟੀਆਂ 10ਵੀਂ ਦਾ ਐਗਜ਼ਾਮ ਦੇ ਚੁੱਕੀਆਂ ਨੇ ਜਾਂ 10ਵੀਂ ਵਿੱਚ ਪੜ੍ਹ ਰਹੀਆਂ ਨੇ, ਅਤੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ ਸ਼ੇਅਰ ਵੀ ਕਰਿਓ ਤਾਂ ਕਿ ਕਿਸੇ ਜ਼ਰੂਰਤਮੰਦ ਦਾ ਭਲਾ ਹੋ ਸਕੇ, ਕਿਸੇ ਦੀ ਬੱਚੀ ਆਪਣੇ ਸੁਪਨੇ ਪੂਰੇ ਕਰ ਸਕੇ ਬਿਨਾਂ ਮਾਂ-ਪਿਓ ਦਾ ਬਹੁਤਾ ਖਰਚ ਕੀਤਿਆਂ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।